ਮੈਚ ਕਰਾਉਣਾ ਇਲਾਕੇ ਦੇ ਵਿੱਚ ਪਲੇਅਰ ਨੂੰ ਠੋਕ ਕੇ ਜਵਾਬ ਦੇ ਦਿਓ, ਐਦਾਂ ਲਿਆ ਕੇ ਇਨਸਲਟ ਨਾ ਕਰੋ। ਅਸੀਂ ਚੁੱਪਚਾਪ ਮੈਚ ਖੇਡਣ ਡਏ ਆ, ਤੁਸੀਂ ਸਨਮਾਨਿਤ ਕਰਦੇ ਆ। ਇਹ ਆਪਦਾ ਘੰਟਾ।
ਆਉਣਗੇ ਗਰਾਊਂਡ 'ਚ ਸੁਖਰਾਜ ਰੋਡੇ।
ਹੈਲੋ, ਸਾਰੀ ਆਈ ਹੋਈ ਸੰਗਤ ਨੂੰ, ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਹੈਲੋ।
ਵੇਖੋ ਜੀ, ਆਪਾਂ ਕੋਈ ਪਹਿਲਾ ਟੂਰਨਾਮੈਂਟ ਕਰਾ ਨਹੀਂ ਰਹੇ, ਨਾਮੀ ਪਲੇਅਰ ਆਏ, ਨਾਮੀ ਲੋਕ ਆਏ ਆ। ਪਹਿਲੀ ਗੱਲ ਤਾਂ ਜਦੋਂ ਇਲਾਕੇ ਦੇ ਪਲੇਅਰ ਦੀ ਕੋਈ ਗੱਲ ਆਉਂਦੀ ਹੈ ਨਾ, ਤੇ ਸਾਰੇ ਪਾਣੀ 'ਚ ਬਹਿ ਜਾਂਦੇ ਆ ਵੀ ਬਾਈ ਬਜਟ ਨਹੀਂ ਹੈਗਾ, ਠੀਕ ਆ। ਜੇ ਗੱਲ ਇਹ ਗਲਤ ਆ ਤੇ ਚੁੱਪ ਰਹੋ, ਜੇ ਗੱਲ ਸਹੀ ਆ ਤੇ ਇੱਕ ਵਾਰੀ ਲਲਕਾਰਾ ਮਾਰ ਦਿਓ ਇਹ ਚੀਜ਼ ਤੇ, ਠੀਕ ਆ। ਅਸੀਂ ਬਹੁਤ ਦਿਨ ਤੋਂ ਇੱਥੇ ਮੈਚ ਬੁੱਕ ਕੀਤਾ, ਸਾਨੂੰ ਤਿੰਨ ਵਜੇ ਕਾਲ ਗਈ, ਮੈਂ ਫੇਰ ਵੀ ਆ ਗਈ। ਉੱਤੋਂ ਆ ਕੇ ਬਾਈ ਜੇ ਮੈਚ ਅਸੀਂ ਖੇਡਣ ਆਏ ਆ, ਸਨਮਾਨਿਤ ਕਰਨੇ ਆ, ਸੁਬਾਹ ਦੇ ਕਿੱਥੇ ਆ, ਸਨਮਾਨਿਤ ਕਰੋ, ਠੀਕ ਆ। ਅਸੀਂ ਵੀ ਮਿਹਨਤ ਕਰਦੇ ਆ, ਸਾਡਾ ਵੀ ਕੋਈ ਉਮੀਦ ਹੈਗੀ ਆ, ਠੀਕ ਆ। ਅਗਰ ਨਹੀਂ ਮੈਚ ਕਰਾਉਣਾ ਇਲਾਕੇ ਦੇ ਵਿੱਚ ਪਲੇਅਰ ਨੂੰ ਠੋਕ ਕੇ ਜਵਾਬ ਦੇ ਦਿਓ, ਐਦਾਂ ਲਿਆ ਕੇ ਇਨਸਲਟ ਨਾ ਕਰੋ। ਅਸੀਂ ਚੁੱਪਚਾਪ ਮੈਚ ਖੇਡਣ ਡਏ ਆ, ਤੁਸੀਂ ਸਨਮਾਨਿਤ ਕਰਦੇ ਆ। ਇਹ ਆਪਦਾ ਘੰਟਾ ਪਹਿਲਾਂ ਰੱਖੋ, ਜਿਹੜਾ ਪਲੇਅਰ ਨਿੱਕਾ ਜਾਂ ਵੱਡਾ ਬਾਈ ਉਹਦੀ ਉਮੀਦ ਓਨੀ ਗਰਾਊਂਡ 'ਚ ਜਿਹੜਾ ਕੱਪੜੇ ਲਾਹ ਕੇ ਵੜ ਗਿਆ, ਜੇ ਉਹਦੀ ਇੱਜ਼ਤ ਨਹੀਂ ਕਰਨੀ ਉਹਨਾਂ ਨੂੰ ਬੁਲਾਓ ਨਾ, ਠੀਕ ਆ। ਮੇਰੇ ਇਹ ਗੱਲ ਦਾ ਧੰਨਵਾਦ, ਅੱਗੇ ਤੋਂ ਸੋਚ ਸਮਝ ਕੇ ਕਰਨਾ ਜੋ ਵੀ। ਧੰਨਵਾਦ ਸਭ ਦਾ।
ਹਾਂਜੀ ਦੋਸਤੋ, ਕਬੱਡੀ ਦੀਆਂ ਇਸੇ ਤਰ੍ਹਾਂ ਦੀਆਂ ਨਵੀਆਂ ਤੇ ਘੈਂਟ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਪਾਂ ਹਰ ਰੋਜ਼ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਆਪਣੇ ਚੈਨਲ ਤੇ ਲੈ ਕੇ ਆਉਣੇ ਆ। ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।